ਕੁਦਰਤ ਦੇ ਬਲਿਹਾਰੇ ਜਾਈਏ, ਅਨੇਕਾਂ ਰੰਗ, ਅਨੇਕਾਂ ਜੀਵ ਜੰਤੂ ਤੇ ਵੰਨ ਸੁਵੰਨਤਾ। ਇਨਸਾਨ ਦੀ ਅਣਦੇਖੀ ਕੁਦਰਤ ਨੂੰ ਮਖੌਲਾਂ ਕਰਦੀ ਹੈ, ਪਰ ਕੁਦਰਤ ਆਪਣੀ ਚਾਲ ਚੱਲਦੇ ਜਾਂਦੀ ਹੈ। ਇਨਸਾਨ ਦੀਆਂ ਗਲਤੀਆਂ ਦਾ ਖਾਮਿਆਜ਼ਾ ਜੰਗਲੀ ਜਾਨਵਰਾਂ ਤੇ ਪਸ਼ੂਆਂ ਨੂੰ ਭੁਗਤਣਾ ਪੈ ਰਿਹਾ ਹੈ। ਇਨਸਾਨ ਦੀ ਗਲਤੀ ਦੇ ਚੱਲਦਿਆਂ ਹੀ ਅੱਜ ਪੜਛ ਡੈਮ ਸੁੱਕ ਚੁੱਕਿਆ ਹੈ। ਪੜਛ ਡੈਮ ਬੰਜਰ ਜ਼ਮੀਨ ਬਣ ਚੁੱਕਿਆ ਹੈ। ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿਚਕਾਰ ਹੈ। ਹੇਠਲੀ ਤਹਿ 'ਚ 1 ਫੁੱਟ ਤੋਂ ਵੱਧ ਤਰੇੜਾਂ ਪੈ ਚੁੱਕੀਆਂ ਨੇ। ਬਹੁਤ ਸਾਰੇ ਜਾਨਵਰ ਆਪਣੀ ਜਾਨ ਗੁਆ ਚੁੱਕੇ ਹੈ, ਕੁਝ ਪਾਣੀ ਨਾ ਮਿਲਣ ਦੀ ਵਜ੍ਹਾ ਨਾਲ ਤੇ ਕੁਝ ਇਹਨਾਂ ਤਰੇੜਾਂ ਵਿੱਚ ਫਸ ਕੇ ਸ਼ਿਕਾਰੀ ਜਾਨਵਰਾਂ ਦੀ ਭੇਟ ਚੜ੍ਹ ਗਏ। ਨੇੜਲੇ ਪਿੰਡਾਂ ਦੇ ਲੋਕ ਦੱਸਦੇ ਹੈ ਕਿ ਇਹ ਡੈਮ ਪਹਿਲੀ ਵਾਰ ਸੁੱਕਿਆ ਹੈ। ਇਸ ਤੋਂ ਪਹਿਲਾਂ ਅਜਿਹਾ ਮੰਜ਼ਰ ਨਹੀਂ ਦੇਖਿਆ। ਇਹ ਡੈਮ ਸੁੱਕਣ ਦੀ ਇੱਕ ਵਜ੍ਹਾ ਬਾਰਿਸ਼ ਤਾਂ ਹੈ ਹੀ, ਪਰ ਦੂਜੀ ਵੱਡੀ ਵਜ੍ਹਾ ਸਰਕਾਰ ਦੀ ਬੇਧਿਆਨੀ ਹੈ। ਉਹ ਦੱਸਦੇ ਹੈ ਕਿ ਡੈਮ ਦੀ ਹੇਠਲੀ ਸਤ੍ਹਾ ਦੀ ਮਿੱਟੀ ਚੁਕਵਾਉਣ ਲਈ ਸਰਕਾਰ ਨੂੰ ਵਾਰ-ਵਾਰ ਬੇਨਤੀ ਕੀਤੀ ਗਈ ਹੈ, ਪਰ ਹੱਲ ਨਹੀਂ ਹੋਇਆ। ਇਸ ਡੈਮ ਦੇ ਸੁੱਕਣ ਦੀ ਵਜ੍ਹਾ ਇਹ ਪਈਆਂ ਤਰੇੜਾਂ ਵੀ ਨੇ। ਇਹ ਮਿੱਟੀ ਬਹੁਤ ਜ਼ਿਆਦਾ ਪਾਣੀ ਸੋਖਦੀ ਹੈ, ਪਾਣੀ ਖੜਦਾ ਨਹੀਂ। ਜੇਕਰ ਇਹ ਮਿੱਟੀ ਚੁਕਵਾਈ ਜਾਂਦੀ ਤਾਂ ਸ਼ਾਇਦ ਇਹ ਹਾਲਾਤ ਨਾ ਬਣਦੇ।
ਬਿਲਕੁਲ ਜੀ, ਇਹ ਸਾਰਾ ਇਲਾਕਾ ਜਿਹੜਾ ਘਾਟ ਦਾ ਇਲਾਕਾ ਕਹਿੰਦੇ ਇਹਨੂੰ, ਇਹ ਇਲਾਕਾ ਸਾਰਾ ਬਰਸਾਤੀ ਪਾਣੀ ਦੇ ਉੱਪਰ ਡਿਪੈਂਡ ਕਰਦੀ, ਜਿਹੜੀ ਖੇਤੀ ਕਹਿ ਲਓ ਜਾਂ ਜੀਵ ਜੰਤੂ ਕਹਿ ਲਓ, ਇਹ ਸਾਰੇ ਹੀ ਬਰਸਾਤੀ ਪਾਣੀ ਦੇ ਉੱਪਰ ਡਿਪੈਂਡ ਨੇ, ਕਿਉਂਕਿ ਇੱਥੇ ਨਾ ਤਾਂ ਕੋਈ ਬਹੁਤੇ ਡੂੰਘੇ ਬੋਰ ਨੇ, ਨਾ ਕੋਈ ਹੋਰ ਨਹਿਰੀ ਪਾਣੀ ਦਾ ਵੀ ਕੋਈ ਸੋਰਸ ਨਹੀਂ। ਜਦੋਂ SYL ਦਾ ਮੁੱਦਾ ਚੱਲਿਆ ਸੀ, ਉਦੋਂ ਇੱਕ ਦਸ਼ਮੇਸ਼ ਨਹਿਰ ਦੀ ਗੱਲ ਚੱਲੀ ਸੀ ਵੀ ਦਸ਼ਮੇਸ਼ ਨਹਿਰ ਜਿਹੜੀ ਹੈ ਉਹ SYL ਦੇ ਵਿੱਚੋਂ ਕੱਢ ਕੇ ਇਸ ਘਾਟ ਦੇ ਇਲਾਕੇ ਨੂੰ ਪਾਣੀ ਦਿੱਤਾ ਜਾਊਗਾ SYL ਦੇ ਵਿੱਚੋਂ ਹੀ। ਤੇ ਉਹ ਦਸ਼ਮੇਸ਼ ਨਹਿਰ ਦਾ ਜਦੋਂ SYL ਰੁਲ ਗਈ, ਉਦੋਂ ਫਿਰ ਦਸ਼ਮੇਸ਼ ਨਹਿਰ ਦਾ ਵੀ ਜਿਹੜਾ ਪ੍ਰੋਜੈਕਟ ਵਿੱਚ ਰੁਲ ਗਿਆ। ਇਸ ਡੈਮ ਦੇ ਜਿਹੜੇ ਨੇ ਹਾਲਾਤ ਪਹਿਲੀ ਵਾਰ ਬਣੇ ਨੇ ਜਦੋਂ ਦੇ ਅਸੀਂ ਦੇਖ ਰਹੇ ਹਾਂ। ਇਹ 1992 ਦਾ ਬਣਿਆ ਹੋਇਆ ਇਹ ਡੈਮ, ਤੇ ਜਦੋਂ ਦੇ ਅਸੀਂ ਦੇਖਣ ਆਉਂਦੇ ਆ, ਅੱਜ ਤੱਕ ਕਦੇ ਇਹ ਕੁਝ ਦੇਖਣ ਨੂੰ ਨਹੀਂ ਸੀ ਮਿਲਿਆ ਜਿੰਨਾ ਸੋਕਾ ਇਸ ਵਾਰੀ ਇਸ ਡੈਮ ਦੇ ਵਿੱਚ ਪਿਆ। ਤਿੰਨ ਚਾਰ ਪਿੰਡਾਂ ਨੂੰ ਜਿਹੜੀ ਹੈ ਖੇਤੀਯੋਗ ਪਾਣੀ ਦੀ ਜਿਹੜੀ ਸਪਲਾਈ ਹੈ ਇਸੇ ਡੈਮ ਤੋਂ ਜਾਂਦੀ ਰਹੀ ਹੈ। ਨਾਡਾ ਪਿੰਡ ਹੋ ਗਿਆ, ਪੜਛ ਹੋ ਗਿਆ, ਸਿਉਂਕ ਹੋ ਗਈ। ਤੇ ਇਸ ਪਿੰਡ ਦੀ, ਇਸ ਡੈਮ ਦੀ ਜਿਹੜੀ ਹੈ ਬਾਰ-ਬਾਰ ਜਿਹੜਾ ਟੈਂਡਰ ਜਾਂ ਪ੍ਰੋਜੈਕਟ ਜਿਹੜਾ ਪਾਸ ਹੋਇਆ ਵੀ ਇੱਥੇ ਇਹ ਜਿਹੜੀ ਸਿਲਟ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਇੱਥੇ ਮਲਬਾ ਆ ਜਾਂਦਾ ਦਰਿਆਈ ਪਾਣੀਆਂ ਦਾ, ਉਹ ਮਲਬਾ ਜਿਹੜਾ ਚੱਕਣ ਦਾ ਟੈਂਡਰ ਹੋਣਾ ਸੀ। ਜਦੋਂ ਚੱਕ ਕੇ ਸਫਾਈ ਹੋ ਗਈ ਇਹਦੀ ਨੀਚੋਂ ਤੇ ਪਾਣੀ ਰੁਕਣ ਜੋਗੀ ਜਗ੍ਹਾ ਬਣ ਜਾਣੀ ਪ੍ਰੋਪਰ। ਤੇ ਉਹਦੇ ਲਈ ਸਰਕਾਰਾਂ ਨੇ, ਪਹਿਲੀਆਂ ਸਰਕਾਰਾਂ ਵੀ ਵਾਅਦਾ ਕਰਦੀਆਂ ਰਹੀਆਂ, ਹੁਣ ਵੀ ਇਰੀਗੇਸ਼ਨ ਡਿਪਾਰਟਮੈਂਟ ਨੂੰ ਵੀ ਲਿਖਿਆ ਗਿਆ, ਬਾਰ-ਬਾਰ ਚਿੱਠੀਆਂ ਦੇ ਕੇ ਵੀ ਕਿਹਾ ਗਿਆ, ਹੁਣ ਤੱਕ ਕੋਈ ਸਪਸ਼ਟੀਕਰਨ। ਤੇ ਹੁਣ ਵੀ ਜਿਹੜਾ ਤੁਸੀਂ ਦੇਖੋ ਸੋਕਾ ਵੀ ਪੈ ਗਿਆ, ਹਲੇ ਵੀ ਕੰਮ ਜਿਹੜਾ ਸ਼ੁਰੂ ਨਹੀਂ ਹੋਇਆ। ਇਹ ਜਿਹੜਾ ਡੈਮ ਹੈ ਜੀ, ਇਹ ਇੱਥੇ ਇਸ ਜੰਗਲ ਦੇ ਵਿੱਚ ਜਿਹੜੇ ਜਾਨਵਰ ਨੇ, ਜਿਵੇਂ ਤੁਸੀਂ ਕਹਿ ਸਕਦੇ ਹੋ ਵੀ ਹਿਰਨ ਹੋ ਗਿਆ, ਬਾਰਾਸਿੰਗਾ, ਲੱਕੜਬੱਗਾ, ਗਿੱਦੜ, ਮੋਰ ਤੇ ਜੰਗਲੀ ਮੁਰਗਾ, ਜੰਗਲੀ ਬੱਕਰਾ, ਬਣ ਬੱਕਰਾ ਕਹਿੰਦੇ ਜਿਹਨੂੰ, ਇਹੋ ਜਿਹੇ ਇਹੋ ਜਿਹੇ ਜੀਵ ਜਿਹੜੇ ਇਹਨਾਂ ਜੰਗਲਾਂ ਦੇ ਵਿੱਚ ਪਾਏ ਜਾਂਦੇ ਆ। ਹੋਰ ਪਸ਼ੂ ਪੰਛੀ ਬਹੁਤ ਨੇ ਜੀ, ਅਣਗਿਣਤ ਪ੍ਰਜਾਤੀਆਂ ਦੇ ਪੰਛੀ ਨੇ ਜਿਹੜੇ ਕਈ ਵਾਰੀ ਬਾਹਰੋਂ ਵੀ ਆ ਕੇ ਇੱਥੇ ਪਾਣੀ ਕਰਕੇ ਇੱਥੇ ਰੁਕ ਜਾਂਦੇ ਆ, ਤੇ ਜਿਹੜੇ ਇੱਥੇ ਪੱਕੇ ਰਿਹਾਇਸ਼ ਕਰਦੇ ਉਹ ਵੀ ਜਾਨਵਰ ਨੇ। ਤੇ ਮੱਛੀਆਂ ਜਿਹੜੀਆਂ ਸੀ, ਘੱਟੋ ਘੱਟ ਵੀ ਇੱਥੇ 20-25 ਪ੍ਰਜਾਤੀਆਂ ਦੀਆਂ ਮੱਛੀਆਂ ਇਸ ਪਾਣੀ ਦੇ ਵਿੱਚ ਜਿਹੜੀਆਂ ਹੁੰਦੀਆਂ ਸੀ, ਤੇ ਜਿਹੜੀਆਂ ਹੁਣ ਸਾਰਾ ਕੁਝ ਹੀ ਖਤਮ ਹੋ ਗਿਆ। ਮਤਲਬ ਕਿ ਹੁਣ ਤਾਂ ਤੁਸੀਂ ਇਹ ਲਾ ਲਓ ਵੀ ਕੋਸ਼ਿਸ਼ਾਂ ਵੀ ਕਰ ਰਹੇ ਆ, ਪਰ ਉਸ ਤੋਂ ਬਾਅਦ ਵੀ ਜਿਹੜਾ ਕੋਈ ਹੱਲ ਨਹੀਂ, ਇੱਕ ਪਰਮਾਨੈਂਟ ਸੋਲਿਊਸ਼ਨ ਨਹੀਂ ਕੋਈ ਬਣ ਰਿਹਾ ਪਾਣੀ ਦਾ। ਪੰਜਾਬ ਦੀਆਂ ਪਹਾੜੀਆਂ ਦਾ ਜਿਹੜਾ ਪਾਣੀ ਹੈ, ਪਹਾੜਾਂ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਹੈ ਤੇ ਉਹ ਪਾਣੀ ਰਿੜਕ ਕੇ ਆ ਜਾਂਦਾ ਤੇ ਇੱਥੇ ਸਟੋਰ ਹੋ ਜਾਂਦਾ ਉਹ ਪਾਣੀ। ਤੇ ਕਈ ਵਾਰੀ ਤਾਂ ਇਹੋ ਜਿਹੇ ਹਾਲਾਤ ਵੀ ਬਣੇ ਆ ਵੀ ਪਾਣੀ ਇੰਨਾ ਕੁ ਜ਼ਿਆਦਾ ਹੋ ਜਾਂਦਾ ਸੀ, ਜਿਵੇਂ ਹੁਣ ਪਿੱਛੇ ਜੇ ਹੜ੍ਹ ਆਏ ਸੀ, ਉਦੋਂ ਪਾਣੀ ਇੰਨਾ ਕੁ ਜ਼ਿਆਦਾ ਹੋ ਗਿਆ ਸੀ ਵੀ ਖੋਲ੍ਹਣਾ ਪਿਆ ਸੀ ਪਾਣੀ ਦਾ ਉਹ ਗੇਟ। ਪਰ ਇਹ ਸਿਲਟ ਇਹਦੀ ਨਾ ਕੱਢੀ ਜਾਣ ਕਰਕੇ ਜਿਹੜਾ ਇਹ ਸਮੱਸਿਆ ਆਈ ਹੈ ਇਸ ਵਾਰੀ ਕਿ ਪਾਣੀ ਜਮਾਂ ਹੀ ਸੋਖ ਲਿਆ ਗਿਆ ਇਸ ਸਿਲਟ ਵੱਲੋਂ ਤੇ ਬਿਲਕੁਲ ਪਾਣੀ ਖਤਮ ਹੋ ਗਿਆ। ਤੁਸੀਂ ਦੇਖੋ ਵੀ ਇੱਕ ਬੂੰਦ ਵੀ ਪਾਣੀ ਦੀ ਜਿਹੜੀ ਕਿਸੇ ਪਸ਼ੂ ਜਾਂ ਪੰਛੀ ਨੂੰ ਨਹੀਂ ਇੱਥੋਂ ਪ੍ਰਾਪਤ ਹੋਈ। ਇਹ ਬੜਾ ਇੱਕ ਦੁਖਦ ਗੱਲ ਹੈ।
ਜਾਨਵਰਾਂ ਦਾ ਵੀ ਨੁਕਸਾਨ ਹੁੰਦਾ?
ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ। ਹੁਣ ਤੁਸੀਂ ਦੇਖੋ ਇਹ 'ਚ ਦਰਾੜਾਂ ਫਟੀਆਂ ਹੋਈਆਂ ਨੇ, ਕੋਈ ਵੀ ਜਾਨਵਰ ਇੱਧਰੋਂ ਭੱਜਿਆ ਆਊਗਾ, ਇੱਧਰੋਂ ਸ਼ਿਕਾਰੀ ਜਾਨਵਰ, ਕੋਈ ਸ਼ਿਕਾਰੀ ਕੁੱਤਾ ਉਹਦੇ ਮਗਰ ਪੈ ਗਿਆ ਤੇ ਉਹਦੀ ਲੱਤ ਬਾਂਹ ਇਹਦੇ ਲੱਤ ਇਹਦੇ 'ਚ ਫਸ ਗਈ ਤੇ ਉਹ ਜਾਨਵਰ ਜਿਹੜਾ ਆਪਣੀ ਜਾਨ ਤੋਂ ਹੱਥ ਧੋ ਬੈਠੂਗਾ। ਬਹੁਤ ਸਾਰੇ ਜਾਨਵਰ ਕੁਝ ਪਾਣੀ ਕਰਕੇ ਮਰੇ ਆ ਤੇ ਕੁਝ ਜਾਨਵਰ ਤਾਂ ਜਿਹੜੇ ਸ਼ਿਕਾਰੀ ਜਾਨਵਰਾਂ ਨੇ ਉਹਨਾਂ ਨੂੰ ਘੇਰ ਲਿਆ, ਕਿਉਂਕਿ ਦਰਾੜਾਂ ਵੱਡੀਆਂ ਵੱਡੀਆਂ ਫਟੀਆਂ ਪਈਆਂ ਨੇ, ਸਿਲਟ ਚੱਕਣ ਵਾਲੀ ਹੈ ਤੇ ਇਹਦੇ ਵਿੱਚ ਫਸ ਕੇ ਉੱਪਰੋਂ ਸ਼ਿਕਾਰੀ ਕੁੱਤਿਆਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਬਹੁਤ ਸਾਰੇ ਜਾਨਵਰ ਉਹਦੇ ਨਾਲ ਵੀ ਮਰੇ ਆ ਤੇ ਪਿਆਸ ਨਾਲ ਵੀ ਬਹੁਤ ਜਾਨਵਰ ਜਿਹੜੇ ਨੇ ਉਹ ਮਰੇ ਨੇ, ਕਿਉਂਕਿ ਪਾਣੀ ਦੀ ਜਿਹੜੀ ਕਿੱਲਤ ਤਾਂ ਹੈਗੀ ਆ, ਤੁਸੀਂ ਦੇਖ ਹੀ ਸਕਦੇ ਹੋ ਕਿ ਸੁੱਕਾ ਪਿਆ। ਹੁਣ ਆਹ ਆਪਾਂ ਪਿੱਛੇ ਜੇ ਵੀਡੀਓ ਜਿਹੜੀਆਂ ਬਹੁਤ ਸਾਰੀਆਂ ਚੱਲਦੀਆਂ ਦੇਖੀਆਂ ਨੇ ਵੀ ਬੜੀ ਸੇਵਾ ਚੱਲ ਰਹੀ ਹੈ ਇੱਥੇ ਦੀ, ਪਰ ਅੱਜ ਆਪਾਂ ਅੱਜ ਦੀ ਮੌਜੂਦਾ ਹਾਲਾਤ ਤੇ ਦੇਖੋ ਕਿ ਪਾਣੀ ਜਿਹੜਾ ਇੰਨਾ ਪਾਣ ਤੋਂ ਬਾਅਦ ਵੀ ਸਿਰਫ ਇਹ ਇੰਨੀ ਕੁ ਸਥਿਤੀ ਬਣੀ ਹੈ, ਸਿਰਫ ਇੰਨਾ ਕੁ ਪਾਣੀ ਸਟੋਰ ਹੋ ਸਕਿਆ ਇੰਨਾ ਪਾਣੀ ਪਾਣ ਤੋਂ ਬਾਅਦ ਵੀ। ਭਾਵ ਕਿ ਜੇ ਇਹਦੀ ਸਫਾਈ ਹੋਈ ਹੁੰਦੀ ਤੇ ਸ਼ਾਇਦ ਜਿੰਨਾ ਪਾਣੀ ਇਹ 'ਚ ਪਾਇਆ ਗਿਆ ਇਹਦੀ ਕੁਆਂਟੀਟੀ, ਇਹਦਾ ਲੈਵਲ ਜਿਹੜਾ ਥੋੜ੍ਹਾ ਹੋਰ ਅਪ ਹੋ ਜਾਂਦਾ। ਇਹ 'ਚ ਕਿਤੇ ਨਾ ਕਿਤੇ ਸਰਕਾਰੀ ਡਿਪਾਰਟਮੈਂਟਾਂ ਤੇ ਵੀ ਸਵਾਲੀਆ ਚਿੰਨ੍ਹ ਬਣਦਾ ਕਿ ਉਹ ਵੀ ਅਣਗਹਿਲੀ ਕਾਰਨ, ਉਹਨਾਂ ਦੀ ਅਣਗਹਿਲੀ ਕਾਰਨ ਵੀ ਇਹ ਚੀਜ਼ਾਂ ਜਿਹੜੀਆਂ ਵਾਪਰ ਰਹੀਆਂ।
ਇੱਥੇ ਬਹੁਤ ਸਾਰੇ ਜੰਗਲੀ ਜਾਨਵਰ ਆਪਣੀ ਜਾਨ ਗਵਾ ਚੁੱਕੇ ਨੇ। ਇਹ ਪਿੰਜਰ ਤੇ ਹੱਡੀਆਂ ਇਸ ਦੀ ਗਵਾਹੀ ਭਰ ਰਹੀਆਂ ਨੇ।
ਇਸ ਡੈਮ ਦੇ ਵਿਚਾਲੇ ਇੱਕ ਛੋਟਾ ਜਿਹਾ ਟੋਭਾ ਹੈ, ਜਿਸ 'ਚ ਤੁਹਾਨੂੰ ਬਹੁਤ ਥੋੜ੍ਹਾ ਜਿਹਾ ਪਾਣੀ ਦਿਖਾਈ ਦੇ ਰਿਹਾ ਹੈ। ਇਹ ਪਾਣੀ ਨੇੜਲੇ ਪਿੰਡਾਂ ਦੇ ਨੌਜਵਾਨਾਂ ਨੇ ਇੱਥੇ ਟੈਂਕਰਾਂ ਰਾਹੀਂ ਪਹੁੰਚਾਇਆ ਹੈ। ਨੌਜਵਾਨ ਇਹਨਾਂ ਜਾਨਵਰਾਂ ਅਤੇ ਪੰਛੀਆਂ ਦੇ ਮਸੀਹਾ ਬਣੇ ਹੋਏ ਨੇ। ਇੱਥੇ 50 ਕਿਲੋਮੀਟਰ ਦੂਰੋਂ ਪਹੁੰਚੇ ਨੌਜਵਾਨਾਂ ਨੇ ਕਿਹਾ,
ਮੈਂ ਇੰਸਟਾਗ੍ਰਾਮ ਚਲਾ ਰਿਹਾ ਸੀ, ਮੈਨੂੰ ਇੱਕ ਵੀਡੀਓ ਆਈ, ਉਹਦੇ 'ਤੇ ਇੱਕ ਵੀਰ ਸੀਗਾ, ਉਹਨੇ ਪਾਇਆ ਸੀ ਵੀ ਇੱਥੇ ਸੇਵਾ ਦੀ ਲੋੜ ਹੈ। ਤਾਂ ਸਾਨੂੰ ਲੱਗਿਆ ਵੀ ਜਿੰਨੇ ਵੀ ਜਾਨਵਰ ਹੈਗੇ ਆ ਹੈ ਨਾ, ਉਹਨਾਂ ਨੂੰ ਪਾਣੀ ਦੀ ਲੋੜ ਹੈ, ਤਾਂ ਆਪਾਂ ਉੱਥੇ ਜਾ ਕੇ ਸੇਵਾ ਕਰੀਏ। ਅਤੇ ਆਪਾਂ ਅੱਜ ਆਏ ਸੀਗੇ ਇੱਥੇ, ਮੌਕਾ ਦੇਖਿਆ ਜੀ, ਅਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਵੀ ਜਲਦੀ ਹੀ ਪਾਣੀ ਦੇ ਟੈਂਕਰ ਲੈ ਕੇ ਆਵਾਂਗੇ ਜੀ। ਓਬਜ਼ਰਵ ਤਾਂ ਸਾਨੂੰ ਲੱਗਦਾ ਇੱਥੇ ਪਾਣੀ ਦੀ ਵੈਸੇ ਜ਼ਿਆਦਾ ਲੋੜ ਹੈਗੀ ਹੈ ਜੀ, ਹੁਣ ਤਾਂ ਲੋੜ ਹੈਗੀ ਹੈ। ਹੁਣ ਜਿੰਨੇ ਵੀ ਸਾਡੇ ਚਲੋ ਮਤਲਬ ਕਿ ਸੇਵਾ ਕਰਦੇ ਆ ਬੰਦੇ, ਪਾਣੀ ਦੀ ਛਬੀਲਾਂ ਵੀ ਲਾ ਰਹੇ ਆ ਨਾ, ਸਾਨੂੰ ਉਹ ਵੀ ਲਗਾਓ ਜ਼ਰੂਰ, ਪਰ ਸਾਨੂੰ ਇੱਥੇ ਵੀ ਲੋੜ ਹੈ ਵੀ ਇੱਥੇ ਹੀ ਵੱਧ ਚੜ੍ਹ ਕੇ ਹਿੱਸਾ ਪਾਓ ਜੀ। ਉਹ ਇਹੀ ਟੈਂਕਰਾਂ ਨਾਲ ਹੀ ਆਊਗਾ ਜੀ ਪਾਣੀ, ਟੈਂਕਰਾਂ ਨਾਲ ਹੀ ਲਿਆ ਸਕਦੇ ਹਾਂ।
ਪਾਣੀ ਕੀ ਤਾਂ ਬਹੁਤ ਦਿੱਕਤ ਆ ਬੇਟੇ, ਦੇਖ ਲੈ ਕਿਆ ਹਾਲ ਹੋ ਰਿਹਾ, ਟੋਬੇ ਜੋੜੀਆਂ ਗਏ। ਇੱਕ ਟੋਬਾ ਤਾਂ ਉਹ ਵੀ ਸੁੱਕਿਆ ਵਾ ਪਿਆ। ਨਦੀਆਂ ਕੇ ਵਿੱਚ ਆਵਾ ਤਾਂ ਮਾੜਾ ਮੋਟਾ ਪਾਣੀ, ਬਰਸਾਤਾਂ ਗਏ ਆਵਾ, ਨਹੀਂ ਤਾਂ ਬੁਰਾ ਹਾਲ ਆ। ਪਾਣੀ ਕੂਈਆਂ ਮਾ ਵੀ ਨਹੀਂ ਰਿਹਾ ਹੈ, ਟਿਊਬਵੈਲ ਮਾ ਵੀ ਥੋੜਾ ਰਹਿ ਗਿਆ ਵਾ। ਘੰਟੇ ਵਾਸਤੇ ਛੱਡਾਂ ਮੈਂ, ਇੱਕ ਘੰਟੇ ਮੈਂ ਭਰ ਲਓ, ਚਾਹੇ ਰੱਖ ਲਓ, ਜੋ ਮਰਜ਼ੀ ਕਰ ਲਓ। ਜਿੰਨਾ ਪੀਣੇ ਵਾਸਤੇ ਭਰ ਲਓ, ਚਾਹੇ ਕੋਈ ਬੱਚੇ ਡੰਗਰਾਂ ਵਾਸਤੇ ਭਰ ਲਓ, ਨਹਾਣੇ ਵਾਸਤੇ ਭਰ ਲਓ। ਦਿੱਕਤਾਂ ਬਹੁਤ ਆ ਰਹੀਆਂ ਤਾਂ ਪਾਣੀ ਦੀਆਂ ਮੈਨੂੰ ਡੰਗਰ ਬੱਚੇ।
ਜਾਨਵਰਾਂ ਦਾ ਬਹੁਤ ਨੁਕਸਾਨ ਹੋਇਆ।
ਹਾਂ, ਬਹੁਤ ਨੁਕਸਾਨ ਹੋ ਰਿਹਾ ਜਾਨਵਰਾਂ ਦਾ। ਬਾਰਾਂ ਸਿੰਗੇ ਜਾਨਵਰ, ਮੋਰ ਤੇ ਬਹੁਤ ਤੜਫਦੇ ਫਿਰ ਰਹੇ। ਇਹ ਸਤਨਾਮ ਨਾਲ ਘਰਾਂ ਵੀ ਰੱਖੇ ਤੇ ਮਟਕੇ ਭਰ ਭਰ ਕਾ ਉਸਕੇ ਡੇਕ ਕੇ ਤਲਾ, ਫਿਰ ਉਹ ਬੱਚਿਆਂ ਨੂੰ ਭਾਂਦੇ ਰਹਿਣ ਨਹੀਂ ਦਿੰਦੇ ਹੈ। ਤਸਲੇ ਕਹਿ ਰਿਹਾ, ਤਸਲੇ ਲਿਆਉਂਗਾ ਪਲਾਸਟਿਕ ਦੇ, ਪਲਾਸਟਿਕ ਦੇ ਤਸਲੇ ਲੈਣ ਕੇ ਵੀ ਲਾਈਨ ਲਾ ਕੇ ਭਰ ਕੇ ਰੱਖੂੰਗਾ। ਸਵੇਰੇ ਖੇਤ ਵੱਲ ਨਾ, ਜਿਸ ਤਰ੍ਹਾਂ ਇਹ ਖੇਤਾਂ ਮਾ ਮਕਾਨ ਆ ਨਾ ਮਾਰੇ, ਸਵੇਰੇ ਟਾਈਮ ਮੋਰ ਬਹੁਤ ਵਾਧੂ ਮੋਰ ਆਉਂਦੇ ਆ, ਬਾਰਾਂ ਸਿੰਗੇ ਵੀ ਆਉਂਦੇ ਰਾਤ ਨੂੰ ਪਾਣੀ ਪੀਣ ਵਾਸਤੇ, ਪਰ ਨਹੀਂ, ਪਾਣੀ ਨਹੀਂ ਮਿਲਦਾ ਉਹਨਾਂ ਨੂੰ। ਬਹੁਤ ਬਹੁਤ ਮੁਸ਼ਕਿਲਾਂ ਹੋ ਰਹੀਆਂ ਬੱਚੇ ਪਾਣੀ ਦੀਆਂ। ਹਾਂਜੀ ਹਾਂਜੀ।
ਤਸਵੀਰਾਂ ਪਰੇਸ਼ਾਨ ਕਰ ਰਹੀਆਂ ਨੇ। ਬਾਰਿਸ਼ ਦੀ ਹਾਲੇ ਕੋਈ ਸੰਭਾਵਨਾ ਨਹੀਂ। ਇਹ ਪੜਛ ਡੈਮ ਦੇ ਨੇੜਲੇ ਪਿੰਡ ਨੇ। ਇਹ ਪਿੰਡ ਕਾਹਨੇ ਦਾ ਵਾੜਾ ਹੈ। ਇਹ ਟੋਭਾ ਪਹਾੜੀਆਂ ਦੇ ਐਨ ਵਿਚਾਲੇ ਹੈ, ਜਿਸ 'ਚ ਕਦੇ ਵੀ ਪਾਣੀ ਸੁੱਕਿਆ ਨਹੀਂ। ਸ਼ਾਮ ਅਤੇ ਰਾਤ ਵੇਲੇ ਜੰਗਲੀ ਅਤੇ ਪਾਲਤੂ ਜਾਨਵਰ, ਪਸ਼ੂ ਪੰਛੀ ਇੱਥੋਂ ਪਾਣੀ ਪੀਂਦੇ ਨੇ।
ਇਨ੍ਹੀਂ ਦਿਨੀਂ ਇਹ ਟੋਭਾ ਬੰਜਰ ਹੋ ਗਿਆ ਹੈ। ਜਾਨਵਰਾਂ ਲਈ ਬਿਪਤਾ ਦਾ ਸਬੱਬ ਇਹ ਮੌਸਮ ਵੀ ਹੈ। ਨਾਲ ਲੱਗਦੇ ਟਾਂਡਾ ਦੇ ਨੌਜਵਾਨ ਸਤਨਾਮ ਸਿੰਘ ਟਾਂਡਾ ਅਤੇ ਹੋਰਨਾਂ ਨੌਜਵਾਨਾਂ ਨੇ ਬੀੜਾ ਚੁੱਕਿਆ ਕਿ ਉਹ ਇਹਨਾਂ ਜਾਨਵਰਾਂ ਨੂੰ ਪਾਣੀ ਬਗੈਰ ਮਰਨ ਨਹੀਂ ਦੇਣਗੇ।
ਹਰਵੰਸ ਸਿੰਘ ਹੈ ਜੀ ਪਿੰਡ ਮੇਰਾ ਤਾਂ ਜੀ, ਇਹ ਛੋਟੀ ਕਰੌਰ ਹੈ ਜੀ, ਇਹ ਪਿੰਡ ਕਾਨੇ ਦਾ ਬਾੜਾ। ਪਾਣੀ ਭਾਜੀ ਇਹ ਐਤਕੀ ਬਰਸਾਤ ਨਹੀਂ ਹੋਈ ਜੀ, ਬਾਰਿਸ਼ਾਂ ਨਹੀਂ ਪਈ ਰਹੀਆਂ ਜੀ, ਸੋਕਾ ਪੈ ਗਿਆ ਜੀ, ਇਸ ਕਰਕੇ ਪਾਣੀ ਘਟ ਗਿਆ ਜੀ। ਇਹ ਪਾਣੀ ਦਾ ਗੱਲ ਇੱਦਾਂ ਜੀ, ਇਹ ਸਾਰਾ ਇਲਾਕਾ ਬਾਰਿਸ਼ਾਂ ਦੇ ਸਿਰ ਤੇ ਹੀ ਆ ਜੀ। ਜਾਨਵਰ ਜੰਗਲ ਪਿੰਡ ਦੇ, ਪਹਾੜ ਦੇ ਜੰਗਲ ਦੇ ਔਰ ਵਿੱਚ ਪਿੰਡ ਦੇ ਜਾਨਵਰ ਜਿਹੜੇ ਮੈਸਾਂ ਡੰਗਰ, ਇਹ ਸਾਰੇ ਬਰਸਾਤੀ ਪਾਣੀ ਦੇ ਸਿਰ ਤੇ ਹੀ ਆ ਜੀ। ਕੋਈ ਇੱਥੇ ਪਾਣੀ ਜ਼ਿਆਦਾ ਪੀਣ ਵਾਲਾ ਵੀ ਬੜਾ ਔਖਾ ਆਉਂਦਾ ਲੋਕਾਂ ਦੇ, ਉਹ ਵੀ ਪੂਰਾ ਪੂਰਾ ਹੀ ਸਰਦਾ ਜੀ, ਬਾਹਰ ਤਾਂ ਕਿੱਥੇ ਛੱਡ ਸਕਦੇ ਜੀ। ਵੀ ਐਤਕੀ ਦੇਖ ਲਓ ਤੁਹਾਡੇ ਸਾਹਮਣੇ ਟੋਬਾ ਵੀ ਸੁੱਕ ਗਿਆ ਜੀ। ਹਾਂਜੀ, ਬਰਸਾਤ ਹੋਈ ਨਹੀਂ ਜੀ, ਇਸ ਕਰਕੇ ਬਾਰਿਸ਼ਾਂ ਹੋਈਆਂ ਨਹੀਂ ਜੀ, ਇਸ ਕਰਕੇ ਪਾਣੀ ਦਾ ਬਹੁਤ ਮਾੜਾ ਹਾਲ ਹੈ ਜੀ, ਜਾਨਵਰਾਂ ਦਾ ਬਹੁਤ ਮਾੜਾ ਹਾਲ ਹੈ ਜੀ। ਇਹ ਤਾਂ ਬਾਈ ਨੇ ਕੱਲ੍ਹ ਕਿਹਾ ਵੀ ਜਾਨਵਰ ਯਾਰ ਤੇ ਆਏ ਮਰ ਰਹੇ ਆ, ਫਿਰ ਸੇਵਾ ਲਾਓ, ਕਹਿੰਦੇ ਸੇਵਾ ਲਾਈ। ਮੇਰੇ ਤਾਂ ਜੀ ਟਰੈਕਟਰਾਂ ਟੈਂਕਰਾਂ ਜੀ, ਚੱਲ ਆਪਾਂ ਤਾਂ ਥੋੜ੍ਹਾ ਬਹੁਤਾ ਘੱਟ ਕਰ ਲਿਆ ਜੀ, ਪਰ ਇਕੱਲਾ ਤਾਂ ਇਸ ਤਰ੍ਹਾਂ ਕੋਈ ਕਰ ਨਹੀਂ ਸਕਦਾ ਸੇਵਾ। ਬਾਈ ਦਾ ਸਤਨਾਮ ਦਾ ਸਹਿਯੋਗ ਮਿਲਿਆ ਗੈਲ, ਕਹਿੰਦਾ ਬਾਈ ਸੇਵਾ ਚਾਹੀਦੀ, ਮੈਂ ਕਿਹਾ ਬਾਈ ਜਿੰਨੇ ਤੱਕ ਹੋਊ ਉਨੇ ਤੱਕ ਕਰ ਦਾਂਗੇ ਹੈ ਜੀ, ਪਰ ਮੈਂ ਘੱਟ ਕਰ ਸਕਦਾ ਮੈਂ, ਪਰ ਮੈਂ ਫ੍ਰੀ ਨਹੀਂ ਕਰ ਸਕਦਾ, ਇਹ ਗੱਲ ਮੈਂ ਜ਼ਰੂਰ ਕਹੀ ਹੈ ਜੀ। ਫਿਰ ਕਰ ਲਈ, ਕੱਲ੍ਹ ਵੀ ਕੀਤੀ ਸੇਵਾ, ਅੱਜ ਵੀ ਕਰ ਰਹੇ ਜੀ। ਗੁਜ਼ਾਰਾ ਤਾਂ ਨਹੀਂ ਜੀ, ਅਸੀਂ ਤਾਂ ਇਹ ਸੋਚਦੇ ਵੀ ਇੱਕ ਦੋ ਜਾਨਵਰਾਂ ਦੀ ਜਾਨ ਬਚ ਜਾਏ ਇਹੀ ਬਥੇਰਾ ਜੀ, ਗੁਜ਼ਾਰਾ ਤਾਂ ਨਹੀਂ ਹੋ ਸਕਦਾ ਜੀ। ਚਲੋ ਫਿਰ ਵੀ ਜਾਨਵਰਾਂ ਦਾ ਇਹ ਅੱਡਾ ਪੁਰਾਣਾ ਜੀ, ਇੱਥੇ ਆਸ ਕਰਕੇ ਆਉਂਦੇ ਰਾਤ ਨੂੰ ਜਾਨਵਰ ਜੰਗਲ ਤੋਂ, ਜੇ ਉਹਨਾਂ ਨੂੰ ਵਿਚਾਰਿਆਂ ਨੂੰ ਨਹਾਉਣ ਨੂੰ ਨਹੀਂ ਪੀਣ ਨੂੰ ਮਿਲ ਗਿਆ ਇੰਨਾ ਹੀ ਬਥੇਰਾ ਜੀ। ਇਸ ਕਰਕੇ ਅਸੀਂ ਤਾਂ ਕਰ ਰਹੇ ਜੀ ਪ੍ਰੋਪਗੈਂਡਾ। ਬਾਈ ਦਾ ਸਤਨਾਮ ਦਾ ਬਹੁਤ ਬਹੁਤ ਧੰਨਵਾਦ ਜੀ ਨੇ ਵਿਚਾਰੇ ਨੇ ਬੀੜਾ ਚੱਕਿਆ ਵੀ ਯਾਰ ਟੈਂਕਰਾਂ ਨਾਲੇ ਪਾਓ, ਉਹਨਾਂ ਕੋਲ ਜਾਨਵਰ ਤਾਂ ਪੀਉਂਗੇ ਤਾਂ ਸਹੀ ਪਾਣੀ ਹੈ। ਸਤਨਾਮ ਦਾ ਬਹੁਤ ਧੰਨਵਾਦ ਆ ਬਾਈ ਦਾ।
ਚਾਹੇ ਇਹ ਵਰਤਾਰਾ ਕੁਦਰਤੀ ਹੋਵੇ ਜਾਂ ਇਨਸਾਨ ਦੀ ਬੇਧਿਆਨੀ, ਮੰਜ਼ਰ ਇਹ ਹੈ ਕਿ ਹਾਲਾਤ ਚਿੰਤਾ ਪੈਦਾ ਕਰਦੇ ਨੇ। ਪੰਜਾਬ ਲਈ ਇਹ ਇੱਕ ਸੰਕੇਤ ਵਜੋਂ ਹੈ, ਜੇ ਅਸੀਂ ਧਰਤੀ ਹੇਠਲੇ ਪਾਣੀ ਦੀ ਸੰਭਾਲ ਪ੍ਰਤੀ ਸੁਹਿਰਦਤਾ ਨਾ ਦਿਖਾਈ ਤਾਂ ਸਾਨੂੰ ਬਹੁਤ ਜਲਦ ਇਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।